ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ Dr. Jagjot Singh Gill, ਜ਼ਿਲ੍ਹਾ ਪਸਾਰ ਵਿਗਿਆਨੀ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ। ਕਿਸਾਨ ਵੀਰੋ, ਅੱਜ ਅਸੀਂ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਅਦਾਰੇ ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ ਵੱਲੋਂ ਪਿੰਡ ਕੱਸੋਵਾਣਾ ਵਿਖੇ ਸਰਦਾਰ ਕਵਲਜੀਤ ਸਿੰਘ ਜੀ ਉਹਨਾਂ ਦੇ ਖੇਤ ਵਿੱਚ ਸਿੱਧੀ ਬਿਜਾਈ, ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ। ਕਿਸਾਨ ਵੀਰੋ, ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, ਇਹਦੇ ਕਈ ਫਾਇਦੇ ਨੇ। ਇੱਕ ਤਾਂ ਇਹਦੇ ਨਾਲ ਸਮੇਂ ਅਤੇ ਪੈਸੇ ਦੀ ਬੱਚਤ ਹੁੰਦੀ ਹੈ ਤੇ ਇਹਦੇ ਨਾਲ ਜਿਹੜਾ ਝੋਨੇ ਦਾ ਝਾੜ ਹੈ ਉਹ ਕੱਦੂ ਕੀਤੇ ਝੋਨੇ ਦੇ ਝਾੜ ਦੇ ਬਰਾਬਰ ਹੀ ਹੁੰਦਾ ਹੈ। ਤਾਂ ਇਹਦੇ ਵਿੱਚ ਅਸੀਂ ਜਿਹੜੀ ਇਹਦੀ ਬਿਜਾਈ ਹੈ ਉਹ ਸਕਦੇ ਹਾਂ। ਇੱਕ ਤਾਂ ਤਰ ਵੱਤਰ ਵਿਧੀ ਦੇ ਨਾਲ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਹਾਂ ਤੇ ਕਈ ਕਿਸਾਨ ਵੀਰ ਸੁੱਕੀ ਬਿਜਾਈ ਵੀ ਕਰਦੇ ਨੇ। ਤਾਂ ਅੱਜ ਅਸੀਂ ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ ਉਹ ਅਸੀਂ ਤਰ ਵੱਤਰ ਵਿਧੀ ਦੇ ਨਾਲ ਕਰ ਰਹੇ ਹਾਂ। ਤਾਂ ਇਹਦੇ ਵਿੱਚ ਅਸੀਂ ਅੱਠ ਤੋਂ ਦਸ ਕਿਲੋ ਬੀਜ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਬੀਜ ਰਹੇ ਹਾਂ। ਤਾਂ ਸਾਡੇ ਕੋਲੇ ਇਹ ਜਿਹੜੀ ਆਮ ਕਨਵੈਨਸ਼ਨਲ ਡਰਿਲ ਹੈਗੀ ਆ ਟੇਢੀਆਂ ਪਲੇਟਾਂ ਵਾਲੀ, ਤਾਂ ਇਹ ਤੋਂ ਪਹਿਲਾਂ ਅਸੀਂ ਬੀਜ ਨੂੰ ਅਸੀਂ ਤਿੰਨ ਗ੍ਰਾਮ ਸਪ੍ਰਿੰਟ ਪ੍ਰਤੀ ਕਿਲੋ ਦੇ ਹਿਸਾਬ ਨਾਲ ਸੋਧ ਕੇ ਅਸੀਂ ਡਰਿਲ ਦੇ ਵਿੱਚ ਉਹਨੂੰ ਪਾ ਲਿਆ ਹੈਗਾ। ਤੇ ਇਹ ਜੇ ਆਪਾਂ ਇਹਨੂੰ ਲੱਕੀ ਸੀਡ ਡਰਿਲ ਦੇ ਨਾਲ ਇਹਦੀ ਝੋਨੇ ਦੀ ਆਪਾਂ ਸਿੱਧੀ ਬਿਜਾਈ ਕਰੀਏ ਤਾਂ ਉਹ ਜ਼ਿਆਦਾ ਵਧੀਆ, ਕਿਉਂਕਿ ਇੱਕ ਤਾਂ ਉਹਦੇ ਨਾਲ ਜਿਹੜੀ ਕਰੰਟ ਆਉਣ ਦੀ ਸਮੱਸਿਆ ਉਹ ਬਹੁਤ ਘੱਟ ਜਾਂਦੀ ਹੈ ਤੇ ਫਿਰ ਜਿਹੜਾ ਮਿੱਟੀ ਦੇ ਵਿੱਚ ਨਮੀ ਬਣੀ ਰਹਿੰਦੀ ਹੈ, ਤੇ ਜੇ ਮਿੱਟੀ ਦੇ ਵਿੱਚ ਜਦੋਂ ਨਮੀ ਵੀ ਬਣੀ ਰਹਿੰਦੀ ਆ ਤਾਂ ਉਹਦੇ ਨਾਲ ਜਿਹੜੀ ਅਸੀਂ ਨਦੀਨਨਾਸ਼ਕ ਦੀ ਵਰਤੋਂ ਕਰਨੀ ਆ ਤਾਂ ਉਹਦਾ ਵੀ ਜਿਹੜਾ ਅਸਰ ਉਹ ਜ਼ਿਆਦਾ ਹੁੰਦਾ। ਤਾਂ ਇਹ ਜਿਹੜਾ ਅੱਜ ਅਸੀਂ ਝੋਨੇ ਦੀ ਇਹ ਸਿੱਧੀ ਬਿਜਾਈ ਕਰ ਰਹੇ ਹਾਂ, ਤਾਂ ਇਹ ਤੋਂ ਤੁਰੰਤ ਹੀ ਬਾਅਦ ਅਸੀਂ ਸਟੌਂਪ ਇੱਕ ਲੀਟਰ ਨੂੰ ਅਸੀਂ ਦੋ ਸੌ ਲੀਟਰ ਪਾਣੀ 'ਚ ਮਿਲਾ ਕੇ ਅਸੀਂ ਇਹਦੀ ਤੁਰੰਤ ਜਿਹੜਾ ਉਹ ਅਸੀਂ ਛਿੜਕਾਅ ਕਰਾਂਗੇ। ਤਾਂ ਕਿਸਾਨ ਵੀਰੋ, ਤਾਂ ਸਾਨੂੰ ਲੋੜ ਆ ਸਮੇਂ ਦੇ ਨਾਲ ਅਸੀਂ ਜਿਹੜੀ ਆਪਣੀ ਝੋਨੇ ਅਤੇ ਕਣਕ ਦੀ ਜਿਹੜੀ ਅਸੀਂ ਖੇਤੀ ਕਰਦੇ ਹਾਂ, ਅਸੀਂ ਇਹਦੀ ਜਿਹੜਾ ਉਹਨੂੰ ਨਵੀਂ ਟੈਕਨੋਲੋਜੀ ਦੇ ਨਾਲ ਅਸੀਂ ਇਹਨੂੰ ਹੋਰ ਲਾਹੇਵੰਦ ਬਣਾਈਏ, ਖਰਚੇ ਘਟਾਈਏ ਤੇ ਇਹ ਜਿਹੜਾ ਇਹਨੂੰ ਵਾਤਾਵਰਨ ਪੱਖੀ ਵੀ ਬਣਾਈਏ। ਜਿਵੇਂ ਕਿ ਸਾਨੂੰ ਪਤਾ ਹੈ ਕਿ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ, ਇਹਦੇ ਨਾਲ ਪੰਦਰਾਂ ਤੋਂ ਜਿਹੜਾ ਵੀਹ ਪਰਸੈਂਟ ਜਿਹੜੀ ਪਾਣੀ ਦੀ ਵੀ ਉਹ ਬਚਤ ਹੁੰਦੀ ਆ। ਧੰਨਵਾਦ। ਸਹੀ ਹੈ।
ਮੈਂ ਕਮਲਜੀਤ ਸਿੰਘ, ਪਿੰਡ ਕੱਸੋਆਣਾ ਤੋਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ ਤੋਂ Dr. Jagjot Singh ji Gill ਹੋਣਾਂ ਦੀ ਤਕਨੀਕੀ ਸਹਿਯੋਗ ਦੇ ਸਦਕਾ ਸਿੱਧੀ ਬਿਜਾਈ ਜਿਹੜੀ ਆ ਅਠਾਈ ਮਈ ਨੂੰ ਕੀਤੀ ਸੀ। ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਆ। ਤਾਂ ਮੇਰੇ ਕੋਲੇ ਜਿਹੜੀ ਸੈਂਪਲ ਡਰਿੱਲ ਆ ਪੁਰਾਣੀ, ਵੈਸੇ ਤਾਂ ਲੱਕੀ ਸੀਡ ਡਰਿੱਲ ਜਿਹੜੀ ਹੈਗੀ ਉਹ ਵਰਤੀ ਜਾਵੇ ਸਿਫਾਰਸ਼ਾਂ ਮੁਤਾਬਕ ਤਾਂ ਉਹ ਜ਼ਿਆਦਾ ਵਧੀਆ, ਨਾਲ ਹੀ ਉਹ ਸਪਰੇਅ ਵੀ ਕਰ ਦਿੰਦੀ ਆ, ਪਰ ਮੇਰੇ ਕੋਲੇ ਪੁਰਾਣੀ ਡਰਿੱਲ ਅਵੇਲੇਬਲ ਹੋਣ ਕਾਰਨ ਮੈਂ ਉਹਦੇ ਨਾਲ ਇਹ ਬਿਜਾਈ ਕੀਤੀ ਸੀ ਤੇ ਉਸ ਤੋਂ ਬਾਅਦ ਸਟੰਪ ਦਾ ਛਿੜਕਾਅ ਕੀਤਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਦੀ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਹੈਗੀਆਂ, ਉਹਦੇ ਮੁਤਾਬਕ ਅਸੀਂ ਇਹਦੇ 'ਚ ਹੁਣ ਇੱਕ ਸੌ ਤੀਹ ਕਿਲੋ ਯੂਰੀਆ ਜਿਹੜੀ ਆ ਉਹਨੂੰ ਤਿੰਨ ਬਰਾਬਰ ਕਿਸ਼ਤਾਂ ਦੇ ਵਿੱਚ ਵੰਡ ਕੇ ਪਾ ਰਹੇ ਹਾਂ। ਤਾਂ ਪਹਿਲੀ ਕਿਸ਼ਤ ਜਿਹੜੀ ਹੈਗੀ ਆ ਅਸੀਂ ਉਹ ਹਫ਼ਤੇ ਤੱਕ ਇਹਨੂੰ ਹੁਣ ਦੇਣ ਜਾ ਰਹੇ ਹਾਂ। ਤਾਂ ਇਹਦੀ ਅਠਾਈ ਮਈ ਦੀ ਬਿਜਾਈ ਸੀ ਤੇ ਹਫ਼ਤੇ ਤੱਕ ਇਹਨੂੰ ਅਸੀਂ ਪਹਿਲੀ ਯੂਰੀਆ ਦੀ ਕਿਸ਼ਤ ਦੇਵਾਂਗੇ। ਤਾਂ ਇਹ ਬਹੁਤ ਵਧੀਆ ਜਿਹੜਾ ਗਰੋਥ ਕਰ ਰਿਹਾ ਝੋਨਾ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਇਹਦੇ 'ਚ ਦਿੱਕਤ ਨਹੀਂ ਆ ਰਹੀ।
ਤਾਂ ਆਪਾਂ ਸਾਰੇ ਹੀ ਜਾਣਦੇ ਹਾਂ, ਜਿਹੜਾ ਕਣਕ ਤੇ ਝੋਨਾ, ਇਹਨਾਂ ਦੋ ਫਸਲਾਂ ਤੇ ਕਿਸਾਨ ਦੇ ਜਿਹੜੇ ਆਰਥਿਕ ਹਾਲਾਤ ਉਹ ਟਿਕੇ ਹੋਏ ਆ। ਤੇ ਜਿਹੜੇ ਝੋਨੇ ਦੀ ਫਸਲ ਹੈ, ਇਹ ਆਮ ਆਪਾਂ ਕੱਦੂ ਕਰਕੇ, ਕੱਦੂ ਵਿਧੀ ਨਾਲ ਹੀ ਇਹਨੂੰ ਆਪਾਂ ਲਗਾਉਣੇ ਆ। ਤਾਂ ਇਹਦੇ ਨਾਲ ਜਿਹੜਾ ਸਾਡੀ ਪਾਣੀ ਹੈ ਉਹਦੀ ਬਹੁਤ ਜ਼ਿਆਦਾ ਲਾਗਤ ਹੁੰਦੀ ਆ। ਤਾਂ ਜਿਹੜਾ ਹੁਣ ਜਿਹੜੀ ਸਮੇਂ ਦੀ ਲੋੜ ਆ ਕਿ ਆਪਾਂ ਜੇ ਝੋਨੇ ਦੀ ਜਿਹੜੀ ਕਾਸ਼ਤ ਕਰਨੀ ਆ, ਉਹਦੇ ਵਿੱਚ ਪਾਣੀ ਦੀ ਜਿਹੜੀ ਲਾਗਤ ਹੈ ਉਹ ਘਟਾਈਏ ਤੇ ਪਾਣੀ ਦੀ ਬੱਚਤ ਆ ਉਹ ਵੱਧ ਤੋਂ ਵੱਧ ਕਰੀਏ। ਤਾਂ ਇਹਦੇ ਲਈ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ ਇਹ ਬਹੁਤ ਜ਼ਿਆਦਾ ਲਾਹੇਵੰਦ ਆ। ਤਾਂ ਇਹਦੇ ਨਾਲ ਪਾਣੀ ਦੇ ਬੱਚਤ ਦੇ ਨਾਲ ਨਾਲ ਸਮੇਂ ਤੇ ਪੈਸੇ ਦੀ ਬੱਚਤ ਵੀ ਹੁੰਦੀ ਆ। ਤਾਂ ਕਿਸਾਨ ਵੀਰੋ, ਆਪਾਂ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ ਉਹ ਜ਼ਰੂਰ ਅਪਣਾਈਏ ਤੇ ਪਾਣੀ ਦੇ ਨਾਲ ਨਾਲ ਪੈਸੇ ਅਤੇ ਸਮੇਂ ਦੀ ਬੱਚਤ ਉਹ ਵੀ ਕਰੀਏ। ਧੰਨਵਾਦ ਜੀ।